ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀ ਭੇਡਾਂ ਨੂੰ, ਕਤੀੜਾਂ ਨੂੰ ਮਿਰਚਾਂ ਬਹੁਤ ਲੱਗਣੀਆਂ ਨੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਹਿ ਦਿੰਨਾ, ਤੁਸੀਂ ਵੀ ਵੀਡੀਓ ਦੇਖਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਕੋਲੇ ਸਾਬਣ ਰੱਖ ਲਿਓ ਹੱਥ ਧੋਣ ਵਾਸਤੇ, ਤੇਲ ਰੱਖ ਲਿਓ ਸਰੋਂ ਦਾ ਜਾਂ ਦੇਸੀ ਘਿਓ ਰੱਖ ਰੱਖ ਲਿਓ, ਫਿਰ ਮਿਰਚਾਂ ਦਾ ਇਲਾਜ ਹੋ ਜਾਂਦਾ, ਫਿਰ ਲੜਦੀਆਂ ਨਹੀਂ ਬਹੁਤੀਆਂ। ਮੈਂ ਜਿਹੜੀ ਗੱਲ ਕਹਿਣੀ ਹੈ ਉਹ ਹੈ ਹੀ ਇਦਾਂ ਦੀ। ਇੱਕ ਸਿਮਰਨਜੋਤ ਮੱਕੜ ਨੇ ਗਿੱਲ ਪਰਿਵਾਰ ਦੇ ਦੋ ਮੈਂਬਰਾਂ ਦਾ, ਉਹਦੀ ਭਰਜਾਈ ਤੇ ਉਹਦੇ ਭਰਾ ਦਾ ਇੰਟਰਵਿਊ ਕੀਤਾ ਹੈ, ਜਾਣੀ ਕਿ ਪੋਡਕਾਸਟ ਕੀਤਾ ਹੈ। ਉਹਦੀ ਚਰਚਾ ਜਿਹੜੀ ਹੈ ਬਹੁਤ ਵੱਡੀ ਛਿੜੀ ਹੋਈ ਹੈ। ਕੁਝ ਲੋਕ ਇਹ ਕਹਿੰਦੇ ਆ ਕਿ ਉਹਦੇ ਭਰਾ ਦਾ ਇੰਟਰਵਿਊ ਕਿਉਂ ਕੀਤਾ, ਸਿਮਰਨਜੋਤ ਮੱਕੜ ਨੇ ਸਿੱਖ ਕੌਮ ਦੇ ਜ਼ਖਮਾਂ ਤੇ ਨੂਨ ਛਿੜਕਿਆ, ਜਾਣੀ ਕਿ ਨਮਕ ਛਿੜਕਿਆ, ਇਹ ਗੱਲ ਕਹੀ। ਤੇ ਕੁਝ ਲੋਕ ਇਹ ਕਹਿੰਦੇ ਨੇ ਕਿ ਮੁੱਖ ਮੰਤਰੀ ਤੇ ਜਾਂ KPS ਗਿੱਲ ਨੂੰ ਪੰਜਾਬ ਦਾ ਮਸੀਹਾ ਕਿਉਂ ਕਿਹਾ ਗਿਆ। ਇਹ ਬਹੁਤ ਵੱਡੇ ਸਵਾਲ ਵੀ ਨੇ ਤੇ ਬਹੁਤ ਵੱਡਾ ਵਿਵਾਦ ਵੀ ਛਿੜਿਆ ਹੋਇਆ। ਹੁਣ ਗੱਲ ਇਹ ਕਰਨੀ ਹੈ, ਜਿਹੜੀਆਂ ਸਾਡੀਆਂ ਖਾਲਿਸਤਾਨੀ ਕਤੀੜਾਂ ਨੇ ਜਾਂ ਜਿਹੜੇ ਅੱਤਵਾਦੀ ਪਾਕਿਸਤਾਨ ਦੇ ਵਿੱਚ ਜਾ ਕੇ ਸ਼ਰਨ ਲੈਂਦੇ ਸੀ, ਠਹਿਰਾਂ ਸੀ ਉਹਨਾਂ ਦੀਆਂ, ਜਦੋਂ ਅੱਤਵਾਦ ਦਾ ਦੌਰ ਚੱਲਿਆ, ਮੈਂ ਇਹ ਗੱਲ ਦਾਅਵੇ ਨਾਲ ਕਹਿਣੀ ਹੈ ਕਿ ਜੇ ਉਸ ਵਕਤ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਨਾ ਹੁੰਦੇ ਤਾਂ ਪੰਜਾਬ ਨੂੰ ਇਹਨਾਂ ਕਤੀੜਾਂ ਨੇ ਬਰਬਾਦ ਕਰਕੇ ਰੱਖ ਦੇਣਾ ਸੀ। ਜਿਹੜਾ ਸਿੱਖ ਕੌਮ ਦੇ ਨਾਂ ਤੇ ਗੰਦ ਪਾਇਆ ਸੀ ਇਹਨਾਂ ਨੇ, ਲੁੱਟਾਂ ਖੋਹਾਂ ਕੀਤੀਆਂ ਸੀ, ਨਿਹੱਥੇ ਲੋਕਾਂ ਦਾ ਕਤਲੇਆਮ ਕੀਤਾ ਸੀ। ਔਰ ਇਹਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਦੀਆਂ ਉਹ ਕਾਲੀਆਂ ਭੇਡਾਂ ਵੀ ਸ਼ਾਮਲ ਨੇ ਜਿਨ੍ਹਾਂ ਨੇ ਸ਼ਰੇਆਮ ਫੇਕ ਇਨਕਾਊਂਟਰ ਕੀਤੇ, ਤੇ ਉਹਦੇ ਵਿੱਚ ਤੁਸੀਂ ਸਾਰੇ ਪੁਲਿਸ ਨੂੰ ਦੋਸ਼ੀ ਨਹੀਂ ਬਣਾ ਸਕਦੇ। ਇਹ ਗੱਲਾਂ ਚੇਤੇ ਰੱਖਿਓ। ਕਾਲੀਆਂ ਭੇਡਾਂ ਪੁਲਿਸ ਦੀਆਂ ਉਸ ਵਕਤ ਵੀ ਸੀ, ਇਸ ਵਕਤ ਵੀ ਹੈਗੀਆਂ ਨੇ। ਮੈਂ ਗੱਲ ਬੈਲੈਂਸ ਦੇ ਨਾਲ ਕਰਨੀ ਹੈ। ਔਰ ਜਦੋਂ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਬੇਅੰਤ ਸਿੰਘ ਜਿਹੜੇ ਨੇ, ਜਾਣੀ ਕਿ ਸਨ, ਉਹ ਬੁੱਚੜ ਸੀ, ਤੇ ਨਾਲ ਹੀ KPS ਗਿੱਲ ਨੂੰ ਬੁੱਚੜ ਕਿਹਾ ਜਾਂਦਾ ਹੈ। ਜਿਹੜੇ ਬੁੱਚੜ ਕਹਿੰਦੇ ਨੇ ਉਹ ਕੌਣ ਨੇ? ਇਹ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕਹਿ ਲਈਏ ਜ਼ੋਰ ਲਾਉਣ ਲੱਗੇ ਹੋਏ ਸੀ, ਜਿਨ੍ਹਾਂ ਨੇ ਬਹੁਤ ਵੱਡਾ ਤਸ਼ੱਦਦ ਪੰਜਾਬ ਤੇ ਲੋਕਾਂ ਤੇ ਕੀਤਾ ਸੀ। ਜਿਸ ਵਕਤ ਅੱਤਵਾਦ ਦਾ ਦੌਰ ਚੱਲਿਆ, ਉਸ ਵਕਤ ਜੇ ਇਹ ਦੋ ਸ਼ਖਸ ਨਾ ਹੁੰਦੇ, ਇੱਕ KPS ਗਿੱਲ ਤੇ ਦੂਜੇ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਪੰਜਾਬ ਸਾਬਕਾ, ਜਿਹੜੇ ਇਸ ਵਕਤ ਦੁਨੀਆ ਤੇ ਨਹੀਂ, ਤੇ ਜੇ ਤੁਸੀਂ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਹਿੰਦੇ ਹੋ, ਤੇ ਭਿੰਡਰਾਂ ਵਾਲਿਆਂ ਨੇ ਵੀ ਆਰਮੀ ਦੇ ਨੌਜਵਾਨਾਂ ਤੇ ਗੋਲੀਆਂ ਚਲਾਈਆਂ ਨੇ, ਉੱਥੇ ਨੌਜਵਾਨ ਮਰੇ ਨੇ। ਜਿਹੜੇ ਖਾੜਕੂਆਂ ਨੇ ਪੁਲਿਸ ਨੂੰ ਮਾਰਿਆ ਤੇ ਉਹ ਕੌਣ ਨੇ? ਉਹ ਅੱਤਵਾਦੀ ਨੇ। ਔਰ ਜੇ ਤੁਸੀਂ ਪੰਜਾਬ ਦਾ ਮਸੀਹਾ ਉਸ ਵਕਤ ਦਾ ਕਿਸੇ ਨੂੰ ਮੰਨ ਸਕਦੇ ਹੋ, ਉਹ ਦੋ ਸ਼ਖਸ ਨੇ, ਇੱਕ KPS ਗਿੱਲ ਪੰਜਾਬ ਦੇ ਡੀਜੀਪੀ ਤੇ ਦੂਜੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ। ਤੇ ਇਹਨਾਂ ਦੋਨਾਂ ਨੂੰ ਜੇ ਸ਼ਹੀਦ ਕਿਹਾ ਜਾਵੇ ਤਾਂ ਤੁਸੀਂ ਕਹਿ ਸਕਦੇ ਹੋ ਹਰੇਕ ਮਹਿਕਮੇ ਦੇ ਵਿੱਚ ਜਿਹੜਾ ਵੀ ਆਫੀਸਰ ਕਹਿ ਲਈਏ ਅੱਤਵਾਦ ਦਾ ਖਾਤਮਾ ਕਰਦਾ, ਗੁੰਡਾਗਰਦੀ ਖਤਮ ਕਰਦਾ ਹੈ, ਤਾਂ ਉਹਨੂੰ ਸ਼ਹੀਦ ਐਲਾਨਿਆ ਜਾਂਦਾ। ਹੁਣ ਇੱਥੇ ਜਿਹੜੇ ਬੁੱਚੜ ਕਹਿੰਦੇ ਨੇ, ਉਹਨਾਂ ਨੇ ਇਹ ਸਵਾਲ ਮੇਰੇ ਤੇ ਵੀ ਕਰਨੇ ਆ ਕਿ ਤੁਸੀਂ ਬੇਅੰਤ ਸਿੰਘ ਨੂੰ ਜਾਂ KPS ਗਿੱਲ ਨੂੰ ਸ਼ਹੀਦ ਕਿੱਦਾਂ ਕਹਿ ਰਹੇ ਹੋ, ਉਹਨੂੰ ਸ਼ਹੀਦ ਕੌਣ ਮੰਨਦਾ? ਅਸੀਂ ਕਹਾਂਗੇ ਸਿੱਖ ਨਹੀਂ ਮੰਨਦੇ, ਇਹੀ ਕਹਾਂਗੇ ਨਾ। ਹੁਣ ਭਿੰਡਰਾਂ ਵਾਲਿਆਂ ਨੂੰ ਗੌਰਮੈਂਟ ਸ਼ਹੀਦ ਮੰਨਦੀ ਹੈ? ਬਿਲਕੁਲ ਨਹੀਂ। ਜਿਹੜੇ ਸਾਡੀ ਕੌਮ ਦੇ ਨੌਜਵਾਨ ਲੜੇ, ਉਹਨਾਂ ਨੂੰ ਖਾੜਕੂ ਕਿਹਾ ਜਾਂਦਾ, ਅੱਤਵਾਦੀ ਕਿਹਾ ਜਾਂਦਾ, ਕੀ ਗੌਰਮੈਂਟ ਉਹਨਾਂ ਨੂੰ ਸ਼ਹੀਦ ਮੰਨਦੀ ਹੈ? ਮੈਂ ਗੱਲ ਇਹ ਨਹੀਂ ਕਰਨੀ ਚਾਹੁੰਦਾ ਕਿ ਜਿਸ ਵਕਤ ਅੱਤਵਾਦ ਦਾ ਦੌਰ ਚੱਲਿਆ ਸੀ ਉਸ ਵਕਤ ਮੌਤ ਦਾ ਤਾਂਡਵ ਔਰ ਸ਼ਰੇਆਮ ਲੁੱਟਾਂ ਖੋਹਾਂ ਹੋਈਆਂ, ਪੰਜਾਬ ਦਾ ਮਲੀਆਮੇਟ ਇਹਨਾਂ ਲੋਕਾਂ ਨੇ ਕਰ ਦੇਣਾ ਸੀ। ਪਰ ਗੱਲ ਮੈਂ ਉਹ ਕਰ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਚਰਚਾ ਛਿੜੀ ਹੈ ਕਿ ਬੁੱਚੜ ਪਰਿਵਾਰ ਯਾਨੀ ਕਿ KPS ਗਿੱਲ ਦੇ ਪਰਿਵਾਰ ਦਾ ਇੰਟਰਵਿਊ ਕਿਉਂ ਕੀਤਾ, ਸਿੱਖਾਂ ਦੇ ਜ਼ਖਮਾਂ ਤੇ ਨਮਕ ਕਿਉਂ ਛਿੜਕਿਆ ਗਿਆ, ਗੱਲ ਇਹ ਚੱਲ ਰਹੀ ਹੈ। ਹੁਣ ਇਹ ਕਹਿੰਦੇ ਕੌਣ ਨੇ ਜਿਹੜੇ ਕਹਿੰਦੇ ਨੇ KPS ਗਿੱਲ ਬੁੱਚੜ ਸੀ, ਸਰਦਾਰ ਬੇਅੰਤ ਸਿੰਘ ਬੁੱਚੜ ਸੀ, ਜਿਹੜੇ ਇਹ ਸ਼ਬਦ ਵਰਤਦੇ ਨੇ ਉਹ ਕੌਣ ਨੇ? ਉਹ ਖੁਦ ਅੱਤਵਾਦੀ ਨੇ। ਉਹਨਾਂ ਨੇ ਜਿਹੜੇ ਬਲਾਤਕਾਰ ਆਮ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਕੀਤੇ ਨੇ ਸ਼ਰੇਆਮ, ਉਹਨੂੰ ਬਰਦਾਸ਼ਤ ਕਿੱਦਾਂ ਕੀਤਾ ਜਾ ਸਕਦਾ? ਪੰਜਾਬ ਦੇ ਵਿੱਚ ਉਹ ਹਿੰਦੂ ਪਰਿਵਾਰ ਜਿਹੜੇ ਪੰਜਾਬ ਛੱਡ ਕੇ ਚਲੇ ਗਏ, ਉਹਨਾਂ ਤੇ ਅਤਿਆਚਾਰ ਹੋਇਆ, ਉਹਨਾਂ ਦਾ ਕੀ ਕਸੂਰ ਸੀ? ਸਾਡੀਆਂ ਸਿੱਖ ਨੌਜਵਾਨ ਬੇਟੀਆਂ ਦਾ ਉਸ ਵਕਤ ਬਲਾਤਕਾਰ ਹੋਇਆ, ਇਹ ਕੌਣ ਸੀ? ਜਿਹੜੇ ਅੱਤਵਾਦੀ ਆਪਣੇ ਆਪ ਨੂੰ ਸਿੰਘ ਅਖਵਾਉਣ ਵਾਲੇ ਸੀ, ਉਹ ਸੀ। ਮੈਂ ਗੱਲ ਮੁੱਕਦੀ ਇੱਥੇ ਕਰ ਦਿੰਦਾ ਕਿ ਜੇ ਤੁਸੀਂ ਅੱਤਵਾਦੀਆਂ ਨੂੰ, ਜਿਨ੍ਹਾਂ ਨੇ ਸ਼ਰੇਆਮ ਬੱਸਾਂ ਚੋਂ ਕੱਢ ਕੱਢ ਕੇ ਲੋਕ ਮਾਰੇ, ਜੇ ਤੁਸੀਂ ਉਹਨਾਂ ਨੂੰ ਸ਼ਹੀਦ ਕਹਿ ਸਕਦੇ ਹੋ, ਫਿਰ ਅੱਤਵਾਦ ਦਾ ਖਾਤਮਾ ਕਰਨ ਵਾਲੇ KPS ਗਿੱਲ ਤੇ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸਾਬਕਾ ਸਵਰਗਵਾਸੀ, ਉਹ ਵੀ ਸ਼ਹੀਦ ਨੇ, ਕਿਉਂਕਿ ਉਹਨਾਂ ਨੂੰ ਸ਼ਹੀਦ ਮੰਨਣ ਵਾਲੇ ਵੀ ਲੋਕ ਹੈਗੇ ਆ। ਜੇ ਤੁਸੀਂ ਅੱਤਵਾਦੀਆਂ ਨੂੰ ਸ਼ਹੀਦ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਬਲਾਤਕਾਰ ਕੀਤੇ ਆਮ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ, ਫਿਰ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਗੰਦਗੀ ਸਾਫ਼ ਕੀਤੀ, ਅੱਤਵਾਦ ਦਾ ਸਫਾਇਆ ਕੀਤਾ, ਫਿਰ ਉਹ ਵੀ ਸ਼ਹੀਦ ਨੇ। ਇਹ ਤਾਂ ਕੋਈ ਦੋ ਰਾਵਾਂ ਨਹੀਂ।
ਗੱਲ ਇੱਥੇ ਇਹ ਨਹੀਂ ਹੈਗੀ ਵੀ ਪੰਜਾਬ ਨੂੰ ਬਚਾਇਆ ਕਿਹਨੇ, ਪੰਜਾਬ ਨੂੰ ਬਰਬਾਦ ਕਿਹਨੇ ਕੀਤਾ। ਗੱਲ ਇੱਥੇ ਇਹ ਹੋ ਰਹੀ ਹੈ ਵੀ ਜਿਹੜੇ ਡੀਜੀਪੀ ਦੀ ਤੁਸੀਂ ਗੱਲ ਕਰਦੇ ਹੋ, ਉਸ ਵਕਤ ਦਾ ਅੱਤਵਾਦ ਦਾ ਦੌਰ ਸੀ। ਬਹੁਤ ਲੋਕ ਉਹ ਆਏ ਜਿਨ੍ਹਾਂ ਨੇ ਸਰੈਂਡਰ ਕੀਤਾ, ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਹਥਿਆਰ ਸੁੱਟ ਦਿੱਤੇ ਕਿ ਅਸੀਂ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਹਰਕਤ ਨਹੀਂ ਕਰਾਂਗੇ। ਇਹ ਵੀ ਸੱਚਾਈ ਹੈ। ਔਰ ਮੈਂ ਨਾਲ ਇਹ ਵੀ ਕਹਿ ਦਿੱਤਾ ਕਿ ਉਸ ਵਕਤ ਜਿਹੜਾ ਪੁਲਿਸ ਨੇ ਅਤਿਆਚਾਰ ਕੀਤੇ, ਉਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਪੁਲਿਸ ਦੇ ਵਿੱਚ ਵੀ ਉਹ ਬੰਦੇ ਹੈਗੇ ਸੀ ਜਿਨ੍ਹਾਂ ਨੇ ਨਕਲੀ ਅੱਤਵਾਦੀ ਬਣ ਕੇ ਪੰਜਾਬ ਦੇ ਵਿੱਚ ਕਤਲੇਆਮ ਕੀਤਾ, ਕੋਈ ਦੋ ਰਾਵਾਂ ਨਹੀਂ। ਪਰ ਮੈਂ ਪੁਲਿਸ ਮਹਿਕਮੇ ਦੀ ਗੱਲ ਕਰ ਰਿਹਾ, ਜਿਹੜੇ ਮੌਕੇ ਦੇ ਮੌਜੂਦਾ ਉਸ ਵਕਤ ਦੇ ਸੀਨੀਅਰ ਆਫੀਸਰ ਸੀ, ਜਿਨ੍ਹਾਂ ਨੇ ਇਹ ਕਸਮ ਖਾਧੀ ਕਿ ਅਸੀਂ ਪੰਜਾਬ ਦੇ ਵਿੱਚੋਂ ਅੱਤਵਾਦ ਨੂੰ ਖਤਮ ਕਰਨਾ ਹੈ। ਉਹ ਕੌਣ ਨੇ? ਉਹ ਦੋ ਸ਼ਖਸ ਨੇ। ਇੱਕ ਮੁੱਖ ਮੰਤਰੀ ਬੇਅੰਤ ਸਿੰਘ ਸਾਬਕਾ ਸਵਰਗਵਾਸੀ ਤੁਸੀਂ ਕਹਿ ਸਕਦੇ ਹੋ, ਤੇ ਉਹਨਾਂ ਨੂੰ ਵੀ ਸ਼ਹੀਦ ਮੰਨਣ ਵਾਲੇ ਪੰਜਾਬ ਵਿੱਚ ਹੈਗੇ ਆ। ਹੁਣ ਇਹ ਨਾ ਕਿਉਂਕਿ ਬੂਟਾ ਸਿੰਘ ਕਹਿੰਦਾ, ਮੈਂ ਤਾਂ ਕਹਿ ਦੂੰਗਾ ਤੁਹਾਡੇ ਪਿੱਛੇ ਲੱਗ ਕੇ ਵੀ ਉਹ ਸ਼ਹੀਦ ਨਹੀਂ ਹੈਗੇ, ਪਰ ਪੰਜਾਬ ਦੇ ਵਿੱਚ ਉਹ ਲੋਕ ਹੈਗੇ ਆ ਜਿਹੜੇ ਉਹਨਾਂ ਨੂੰ ਸ਼ਹੀਦ ਕਹਿੰਦੇ ਆ। ਉਹ ਕਹਿੰਦੇ ਨੇ ਕਿ ਪੰਜਾਬ ਨੂੰ ਇਹਨਾਂ ਦੋ ਸ਼ਖਸਾਂ ਨੇ ਬਚਾਇਆ, ਅਗਲੇ ਕਹਿਣਗੇ। ਪਰ ਸ਼ਰਮ ਕਰੋ, ਸਭ ਤੋਂ ਪਹਿਲਾਂ ਜੇ ਇਹੋ ਜਿਹੀਆਂ ਤੁਸੀਂ ਹਰਕਤਾਂ ਦੁਬਾਰਾ ਸ਼ੁਰੂ ਕਰੋਗੇ, ਹੁਣ ਸਿਮਰਨਜੀਤ ਮੱਕੜ ਨੂੰ ਤੁਸੀਂ ਘੇਰ ਕੇ ਸਵਾਲ ਕਰੋ ਵੀ ਤੇਰੀ ਕਿਹੜੀ ਘੁਲਾੜੇ ਵਿੱਚ ਬਾਂਹ ਆਈ ਸੀ, ਤੂੰ ਉਹ ਪਰਿਵਾਰ ਨੂੰ ਸਾਹਮਣੇ ਲੈ ਕੇ ਆਇਆ। ਇਹਦਾ ਮਤਲਬ ਤੁਸੀਂ ਇਹ ਦੌਰ, ਇਹ ਨੈਰੇਟਿਵ ਦੁਬਾਰਾ ਬਣਾਉਣਾ ਚਾਹੁੰਦੇ ਹੋ ਪੰਜਾਬ ਦੇ ਵਿੱਚ ਵੀ ਉਹ ਜਿਹੜੇ ਜ਼ਖਮ ਨੇ ਉਹ ਦੁਬਾਰਾ ਚਿਹੜੇ ਜਾਣ, ਜਿਹੜੇ ਸਿੱਖ ਨੇ ਜਿਨ੍ਹਾਂ ਦੇ ਨਿਹੱਥੇ ਧੀ ਪੁੱਤ ਮਾਰੇ ਗਏ ਵੀ ਉਹ ਰੋਣ ਪਿੱਟਣ, ਉਹ ਦੁਬਾਰਾ ਫੇਰ ਯਾਦ ਕਰਨ ਆਪਣਿਆਂ ਨੂੰ। ਇਹੋ ਜਿਹੇ ਪੱਤਰਕਾਰਾਂ ਨੂੰ ਵੀ ਨੱਥ ਪਾਓ। ਔਰ ਜਿਹੜੇ ਲੋਕ ਸ਼ਬਦਾਵਲੀ ਵਰਤਦੇ ਨੇ ਕਿ KPS ਗਿੱਲ ਬੁੱਚੜ ਸੀ ਜਾਂ ਬੇਅੰਤ ਸਿੰਘ ਬੁੱਚੜ ਸੀ, ਉਹਨਾਂ ਨੂੰ ਵੀ ਬੇਨਤੀ ਹੈ, ਤੁਹਾਡੇ ਲਈ ਬੁੱਚੜ ਹੋਣਗੇ, ਪਰ ਜਿਨ੍ਹਾਂ ਨੇ ਪੰਜਾਬ ਦੀ ਗੰਦਗੀ ਸਾਫ਼ ਕੀਤੀ ਉਹਨਾਂ ਲਈ ਉਹ ਸ਼ਹੀਦ ਨੇ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।